ਸਭ ਤੋਂ ਪਹਿਲਾਂ ਤਾਂ ਅਹ, ਤੁਹਾਡਾ ਸਭ ਦਾ ਅਹ, ਜੀ ਆਇਆਂ। ਤੁਸੀਂ ਅੱਜ ਇੱਕ ਵਾਰ ਫੇਰ ਅਹ, ਸਾਡੇ ਪ੍ਰੈਸ ਦੀ ਅੱਜ ਜਿਹੜੀ ਉਹ ਸਟੇਟਮੈਂਟਾਂ ਨੂੰ ਕਵਰ ਕਰਨ ਲਈ ਆਏ, ਸਾਰੇ ਪ੍ਰੈਸ ਵਾਲੇ ਸਾਥੀਆਂ ਦਾ ਅਹ, ਸ਼ੁਕਰੀਆ, ਧੰਨਵਾਦ। ਸੋ ਮੁੱਖ ਤੌਰ ਤੇ ਅਹ, punjab ਦੇ ਅੰਦਰ ਭਗਵੰਤ ਮਾਨ ਜੀ ਦੀ ਸਰਕਾਰ ਅਹ, ਲਗਾਤਾਰ ਵੱਖ-ਵੱਖ ਵਰਗਾਂ ਦੀ ਅਹ, ਸਮੱਸਿਆਵਾਂ ਨੂੰ ਲੈ ਕੇ, ਉਹਨਾਂ ਦੀ ਭਲਾਈ ਨੂੰ ਲੈ ਕੇ, ਉਹਨਾਂ ਦਾ ਅਹ, ਜੀਵਨ ਪੱਧਰ ਉੱਪਰ ਚੁੱਕਣ ਦੇ ਲਈ ਅ, ਬਹੁਤ ਸਾਰੇ ਸ਼ਾਨਦਾਰ ਫੈਸਲੇ punjab 'ਚ ਸਰਕਾਰ ਨੇ ਕੀਤੇ ਆ। ਸੋ ਅ, ਚਾਹੇ ਅ, ਬਿਜਲੀ ਮਾਫੀ ਦਾ ਸਵਾਲ ਹੋਵੇ, ਅ, ਸਿਹਤ ਸਹੂਲਤਾਂ ਦਾ ਸਵਾਲ ਹੋਵੇ, ਸਿੱਖਿਆ ਪ੍ਰਣਾਲੀ ਦੇ ਅੰਦਰ ਬਹੁਤ ਵੱਡੇ ਅ, ਸੁਧਾਰਾਂ ਦੇ ਅ, ਬਲ ਤੇ ਅੱਜ ਅ, ਜਿਹੜੇ ਉਹ ਲੱਖਾਂ ਬੱਚੇ ਅ, ਡਾਕਟਰ ਬਣਨ ਦੀ ਅ, ਜਿਹੜੇ ਉਹ ਟੈਸਟ ਪਾਸ ਕਰ ਰਹੇ ਆ। ਸੋ ਅ, ਮੇਰੇ ਦੱਸਣ ਤੋਂ ਭਾਵ ਇਹ ਆ ਕਿ ਬਹੁਤ ਵੱਡੇ ਫੈਸਲੇ ਆਲਰੇਡੀ punjab ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਵੱਲੋਂ ਕੀਤੇ ਗਏ ਆ, ਪਰ ਅੱਜ ਮੁੱਖ ਤੌਰ ਤੇ ਅ, ਜਿਹੜਾ ਮੈਂ ਅ, ਤੁਹਾਡੇ ਨਾਲ ਸ਼ੇਅਰ ਕਰਨ ਲਈ ਇੱਥੇ ਤੁਹਾਨੂੰ ਖੇਚਲ ਦਿੱਤੀ ਆ, ਉਹ ਇਹ ਆ ਕਿ punjab ਦੇ ਅੰਦਰ ਅ, ਨੌਜਵਾਨਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਅ, ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਉਹ ਦਿੱਤਾ। ਸੋ punjab ਦੇ ਵਿੱਚ ਤਿੰਨ ਹਜ਼ਾਰ ਖੇਡ ਸਟੇਡੀਅਮ ਬਣਾਉਣ ਦਾ ਸਰਕਾਰ ਨੇ ਜਿਹੜਾ ਉਹ ਫੈਸਲਾ punjab 'ਚ ਕੀਤਾ ਔਰ ਉਸ ਤਿੰਨ ਹਜ਼ਾਰ ਸਟੇਡੀਅਮ ਦੇ ਵਿੱਚੋਂ ਅ, ਅਠਾਈ ਸਟੇਡੀਅਮ ਅ, ਮੇਰੇ ਹਲਕਾ ਭੋਆ ਨੂੰ ਮਿਲੇ ਆ। ਵੱਖ-ਵੱਖ ਪਿੰਡਾਂ ਦੇ ਅੰਦਰ ਇਹ ਅਠਾਈ ਸਟੇਡੀਅਮ ਅ, ਜਿਹੜੇ ਬਣਾਏ ਜਾਣੇ ਇਹਨਾਂ ਦਿਨਾਂ ਦੇ ਦੌਰਾਨ। ਸੋ ਇਹ ਜਿਹੜਾ ਸਟੇਡੀਅਮ ਹੈ, ਮੁੱਖ ਤੌਰ ਤੇ ਅਸੀਂ ਚਯਨ ਕੀਤਾ, ਉਹਨਾਂ ਦਾ ਚੋਣ ਕੀਤੀ ਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਖੇਡਾਂ ਵਤਨ punjab ਦੀਆਂ ਹੋਈਆਂ, ਉਹਨਾਂ ਖੇਡਾਂ ਵਤਨ punjab ਦੀਆਂ ਚੋਂ ਜਿਸ ਜਿਸ ਖਿੱਤੇ ਤੋਂ ਜਿਸ ਜਿਸ ਕਿਸਮ ਦੀਆਂ ਖੇਡਾਂ ਅ, ਖੇਡਦੇ ਆ ਬੱਚੇ, ਉਹ ਸਾਹਮਣੇ ਉੱਭਰ ਕੇ ਆਇਆ। ਸੋ ਅ, ਉਸ ਆਧਾਰ ਤੇ ਉਹਨਾਂ ਪਿੰਡਾਂ ਦੇ ਅੰਦਰ ਇਹ ਖੇਡ ਸਟੇਡੀਅਮ ਜਿਹੜੇ ਆ ਉਹ ਅ, ਬਣਾਏ ਜਾਣੇ ਆ। ਸੋ ਇਸ ਖੇਡ ਸਟੇਡੀਅਮ ਦੇ ਅੰਦਰ ਅ, ਇੱਕ ਚਾਰ ਸੌ ਮੀਟਰ ਦਾ ਟਰੈਕ ਹੋਏਗਾ। ਜਿਸ ਤਰ੍ਹਾਂ ਸਾਡੇ ਬੱਚੇ ਆਰਮੀ 'ਚ ਜਾਂਦੇ ਆ, ਅ, ਰੋਡ ਤੇ ਦੌੜ ਲਾਉਂਦੇ ਆ, ਕਈ ਵਾਰ ਇਨਸੀਡੈਂਟ ਹੁੰਦੇ ਆ, ਕਈ ਵਾਰ ਘਟਨਾਵਾਂ ਵਾਪਰਦੀਆਂ। ਸੋ ਇਹ ਚਾਰ ਸੌ ਮੀਟਰ ਦਾ ਟਰੈਕ ਵੀ ਅ, ਨੌਜਵਾਨਾਂ ਨੂੰ ਮਿਲੇਗਾ। ਇਹਦੇ ਨਾਲ ਖੇਡ ਸਟੇਡੀਅਮ ਦੇ ਅੰਦਰ ਅ, ਪੂਰੀ ਉਹਦੀ ਬਾਉਂਡਰੀ ਹੋਏਗੀ, ਚਾਰ ਦੀਵਾਰੀ ਹੋਏਗੀ, ਇੱਕ ਬੋਰ ਜਿਹੜਾ ਆ ਉਹ ਕੀਤਾ ਜਾਊਗਾ ਤੇ ਪਾਣੀ ਦੇ ਲਈ, ਤੇ ਨਾਲ ਦੀ ਨਾਲ ਅ, ਲੜਕੀਆਂ ਲਈ ਵੱਖਰਾ ਬਾਥਰੂਮ ਹੋਏਗਾ, ਲੜਕਿਆਂ ਲਈ ਵੱਖਰਾ ਬਾਥਰੂਮ ਹੋਏਗਾ ਤੇ ਜਿਸ ਕਿਸਮ ਦੀ ਉਹ ਖੇਡ ਹੈ, ਉਸ ਕਿਸਮ ਦਾ ਉਹ ਖੇਡ ਸਟੇਡੀਅਮ ਜਿਹੜਾ ਤਿਆਰ ਕੀਤਾ ਜਾਵੇਗਾ। ਬਕਾਇਦਾ ਲਾਈਟਾਂ ਲੱਗਣਗੀਆਂ ਸ਼ਾਨਦਾਰ ਉਸ ਅ, ਖੇਡ ਸਟੇਡੀਅਮ ਦੇ ਅੰਦਰ। ਸੋ ਅ, ਜਿੱਥੇ ਕ੍ਰਿਕਟ ਦੇ ਖੇਡ ਸਟੇਡੀਅਮ ਬਣਨੇ ਇਹਨਾਂ ਵਿੱਚੋਂ, ਉੱਥੇ ਅਮਰੀਕਨ ਘਾਹ ਜਿਹੜਾ ਆ ਉਹ ਵੀ ਲੱਗੂਗਾ ਇਹਨਾਂ ਖੇਡ ਸਟੇਡੀਅਮ ਦੇ ਅੰਦਰ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਹ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਸਟੇਡੀਅਮ ਬਣਨਾ ਔਰ ਇਹ ਸਟੇਡੀਅਮ ਸੱਤ ਅੱਠ ਪਿੰਡਾਂ ਨੂੰ ਕਵਰ ਕਰੇਗਾ, ਯਾਨੀ ਕਿ ਇੱਕ ਕਲਸਟਰ ਦੇ ਰੂਪ 'ਚ ਇਹ ਕੰਮ ਕਰੇਗਾ। ਔਰ ਜਿਹੜੀ ਖੇਡ ਦਾ ਸਟੇਡੀਅਮ ਹੋਏਗਾ, ਉਸੇ ਖੇਡ ਦਾ ਕੋਚ ਵੀ ਨਾਲ ਜਿਹੜਾ ਪੰਜਾਬ ਸਰਕਾਰ ਪ੍ਰੋਵਾਈਡ ਕਰਾਏਗੀ ਨੌਜਵਾਨਾਂ ਨੂੰ, ਤਾਂ ਜੋ ਅਸੀਂ ਸਿਖਰਲੀਆਂ ਮੰਜ਼ਲਾਂ ਤੱਕ ਆਪਣੇ ਬੱਚਿਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਭੇਜਣਾ ਕਿ ਉਹ ਇੰਟਰਨੈਸ਼ਨਲ ਗੇਮਾਂ ਲਈ ਆਪਣੇ ਆਪ ਦੀ ਅਹ, ਜਿਹੜੀ ਤਿਆਰੀ ਹੁੰਦੀ ਆ, ਜਿਸ ਕਿਸਮ ਦੇ ਉਹਨਾਂ ਨੂੰ ਅਹ, ਖੇਡ ਸਟੇਡੀਅਮ ਚਾਹੀਦੇ ਹੁੰਦੇ ਆ, ਉਹ ਮਿਲਣ, ਤਾਂ ਜੋ ਪੰਜਾਬ ਦੇ ਲਈ ਜਿਹੜਾ ਉਹ ਇੱਕ ਚੰਗੇ ਮੈਡਲ ਜਿੱਤ ਕੇ ਆਣ। ਔਰ ਨਾਲ ਦੀ ਨਾਲ ਜਿਹੜਾ ਆ ਇਹ ਕੋਚ ਵੀ ਉਹਨਾਂ ਨੂੰ ਮਿਲਣਗੇ ਪ੍ਰੋਪਰ, ਇੱਕ ਸਾਇੰਟੀਫਿਕ ਬੇਸ ਤੇ, ਇੱਕ ਵਿਗਿਆਨਿਕ ਆਧਾਰ ਤੇ ਜਿਹੜਾ ਖੇਡ ਸਟੇਡੀਅਮ ਹੈ ਉਹ ਬਣ ਕੇ ਜਿਹੜਾ ਉਹਨਾਂ ਨੂੰ ਅ, ਦਿੱਤਾ ਜਿਹੜਾ ਪੰਜਾਬ ਮੇਰੇ ਹਲਕੇ ਨੂੰ ਜਿਹੜੇ ਇਹ ਮਿਲਣੇ ਆ। ਸੋ ਇਹਦੇ ਅ, ਤੀਹ, ਮੈਂ ਅਠਾਈ ਕਹਿ ਗਿਆ, ਤੀਹ ਸਟੇਡੀਅਮ ਬਣਨੇ ਆ ਔਰ ਤੀਹ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣਾ ਤੇ ਨੌਂ ਕਰੋੜ ਰੁਪਏ ਦਾ ਜਿਹੜਾ ਬਜਟ ਉਹ ਪੰਜਾਬ ਸਰਕਾਰ ਨੇ ਹਲਕੇ ਭੋਏ ਨੂੰ ਦਿੱਤਾ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ, ਉਹਨਾਂ ਨੇ ਬਹੁਤ ਵੱਡੀ ਨਿਆਮਤ ਜਿਹੜੀ ਆ ਹਲਕੇ ਭੋਏ ਦੇ ਨੌਜਵਾਨਾਂ ਨੂੰ ਦਿੱਤੀ ਆ। ਸੋ ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ ਦੇ ਅੰਦਰ ਵੀ ਅਹ, ਸਟੇਡੀਅਮ ਬਣਾਏ ਜਾ ਰਹੇ ਆ। ਸੋ ਇਸ ਤੋਂ ਇਲਾਵਾ ਤੀਹ ਪਿੰਡਾਂ ਦੇ ਅੰਦਰ ਅਹ, ਇੱਕ ਸ਼ਾਨਦਾਰ ਜਿੰਮਾਂ ਜਿਹੜੀਆਂ ਨੇ ਉਹ ਵੀ ਹਲਕੇ ਭੋਏ ਨੂੰ ਮਿਲੀਆਂ। ਇਹਨਾਂ ਜਿੰਮਾਂ ਦੇ ਅੰਦਰ ਲੇਡੀਜ਼ ਲਈ ਵੀ, ਜੈਂਟਸ ਲਈ ਵੀ ਵੱਖਰੇ ਵੱਖਰੇ ਇਨਸਟਰੂਮੈਂਟ ਜਿਹੜੇ ਹੁੰਦੇ ਆ, ਜਿਨ੍ਹਾਂ ਦਾ ਇਸਤੇਮਾਲ ਕਰਦੇ ਆ ਆਪਣੇ ਆਪਣੇ ਸਰੀਰ ਮੁਤਾਬਕ। ਸੋ ਇਹ ਓਪਨ ਜਿੰਮਾਂ ਵੀ ਹੋਣਗੀਆਂ, ਇਹ ਇਨਡੋਰ ਜਿੰਮਾਂ ਵੀ ਹੋਣਗੀਆਂ। ਸੋ ਇਹਦੇ ਚ ਵੇਟ ਲਿਫਟਿੰਗ ਹੋਏਗੀ, ਮਤਲਬ ਕਾਫੀ ਕੁਝ ਇਹਨਾਂ ਜਿੰਮਾਂ ਦੇ ਅੰਦਰ ਅ, ਜਿਹੜਾ ਉਹ ਨੌਜਵਾਨਾਂ ਨੂੰ, ਪਿੰਡਾਂ ਦੇ ਅ, ਲੋਕਾਂ ਨੂੰ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਤੋਹਫਾ ਦਿੱਤਾ। ਸੋ ਮੈਂ ਮੁੱਖ ਤੌਰ ਤੇ ਅੱਜ ਮੇਰੇ ਕਹਿਣ ਦਾ ਅ, ਮਤਲਬ ਇਹ ਹੈ ਕਿ ਜਿਹੜਾ ਸਾਨੂੰ ਤੀਹ ਸਟੇਡੀਅਮ ਤੇ ਤੀਹ ਜਿੰਮਾਂ ਸਾਡੇ ਹਲਕੇ ਨੂੰ ਮਿਲੀਆਂ, ਨੌਂ ਕਰੋੜ ਰੁਪਈਆ ਇੱਕ ਜਿਹੜਾ ਉਹ ਹਲਕੇ ਭੋਏ ਨੂੰ ਮਿਲਿਆ ਤੇ ਜਿਹੜਾ ਜਿੰਮਾਂ ਦਾ ਉਹ ਵੱਖਰਾ ਸਾਡੇ ਹਲਕੇ ਨੂੰ ਆਣਾ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਇਹ ਟੈਂਡਰ ਪ੍ਰੋਸੈਸ ਇਹਨਾਂ ਦਾ ਚੱਲ ਰਿਹਾ, ਟੈਂਡਰ ਪ੍ਰਕਿਰਿਆ ਦੇ ਅਧੀਨ ਹੈ। ਦੋ ਸਤੰਬਰ ਨੂੰ ਅੱਠ ਦਸ ਦਿਨਾਂ ਤੋਂ ਬਾਅਦ ਇਹਦਾ ਟੈਂਡਰ ਓਪਨ ਹੋ ਜਾਣਾ। ਸੋ ਇਹ ਸਾਡਾ ਟੀਚਾ ਹੈ ਵੀ ਇਕੱਤੀ ਅ, ਜਨਵਰੀ ਅ, ਤੱਕ ਇਹਨਾਂ ਜਿਹੜਾ ਉਹ ਸਟੇਡੀਅਮਾਂ ਨੂੰ ਬਣਾ ਕੇ ਲੋਕਾਂ ਨੂੰ ਸਪੁਰਦ ਕੀਤੇ ਜਾਣਗੇ।